ਲਓ ਜੀ, ਨਾ ਜਾਣਾ ਬੰਬੇ, ਨਾ ਜਾਣਾ ਚੰਬੇ, ਆ ਜਾਓ Wada Depot Banga, ਜਿੱਥੇ ਕੁੜੀਆਂ ਲੈ ਕੇ ਆਏ ਆ ਟੌਪ ਦੇ ਸੋਹਣੇ ਸੋਹਣੇ ਅਸੀਂ ਕੁੜਤੇ, ਨਾਲ ਲੈ ਕੇ ਆਏ ਆ ਪਲਾਜੋ, ਨਾਲ ਲੈ ਕੇ ਆਏ ਅਸੀਂ ਕੋਟ ਸੈੱਟ। ਤੇ ਰੇਟ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 2-2000, 22-2200, 25-2500, ਇੱਥੇ ਕੋਈ 700 ਰੁਪਏ 'ਚ, ਕੋਈ 800 ਰੁਪਏ 'ਚ, ਕੋਈ 900 ਰੁਪਏ 'ਚ। ਮਤਲਬ ਕੋਟ ਸੈੱਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਆ ਗਈ ਆ, ਰੇਟ ਘੱਟਦੇ ਆ ਬਹੁਤ ਜ਼ਿਆਦਾ ਘੱਟ। ਰੇਟਾਂ ਦੀ ਗੱਲ ਕਰੀਏ ਤਾਂ ਤੁਹਾਨੂੰ 700-800, 1000 ਰੁਪਏ ਦੇ ਵਿੱਚ ਵਧੀਆ ਰੇਂਜ ਦੇਵਾਂਗੇ। ਟੀ-ਸ਼ਰਟਾਂ ਆਹ ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਕੋਈ ਇਹ 1800 ਨਹੀਂ, ਕੋਈ 1200 ਨਹੀਂ, ਕੋਈ 1000 ਨਹੀਂ। ਕੋਈ ਅਸੀਂ ਤੁਹਾਨੂੰ 300 ਰੁਪਏ ਦੇ ਦੇਣੀ ਆ, ਕੋਈ 400 ਰੁਪਏ ਦੇ ਦੇਣੀ ਆ, ਕੋਈ 450 ਰੁਪਏ ਦੇ ਦੇਣੀ ਆ। ਮਤਲਬ ਕੁੜੀਆਂ ਦੇ ਲਈ ਰੈਡੀਮੇਡ ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਰੇਂਜ ਆ ਗਈ। ਦੇਖੋ ਸਾਈਜ਼ ਤੁਸੀਂ ਚੈੱਕ ਕਰੀ ਜਾਓ, ਕਲਰ ਚੈੱਕ ਕਰੀ ਜਾਓ, ਰੇਟ ਵੀ ਤੁਹਾਨੂੰ ਦੱਸ ਦਿੰਦੇ ਆ। ਕੋਈ ਇਹ 800 ਮੰਗਦਾ, ਕੋਈ 1000, ਪਰ 350 ਰੁਪਏ ਦੇ ਵਿੱਚ ਦੇਵਾਂਗੇ। ਗੋਲ ਗਲੇ ਵਾਲੀਆਂ ਟੀ-ਸ਼ਰਟਾਂ ਲੈ ਜਾਓ, ਚਾਹੇ ਕਾਲਰਾਂ ਲੈ ਜਾਓ, ਹਰ ਇੱਕ ਦੇ ਉੱਤੇ ਬਹੁਤ ਸੋਹਣੀ ਸੋਹਣੀ ਅਸੀਂ ਤੁਹਾਨੂੰ ਡੀਲ ਦੇਤੀ ਆ, ਰੇਟ ਘੱਟ ਕਰਤੇ ਆ।
ਆਪਣੇ ਕੋਲ ਭੈਣਾਂ ਲਈ ਬਹੁਤ ਸੋਹਣੇ ਸੋਹਣੇ ਦੇਖੋ ਸ਼ਾਰਟ ਕੁੜਤੇ ਹੈਗੇ, ਦੇਖੋ ਸ਼ਾਰਟ ਫਰੋਕਾਂ ਦੇ ਨਾਲ ਬਹੁਤ ਸੋਹਣੇ ਸੋਹਣੇ ਕਲਰ, ਆਰਟੀਕਲ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਆ, ਫੈਬਰਿਕ ਤੁਸੀਂ ਚੈੱਕ ਕਰ ਸਕਦੇ ਆ। ਬਹੁਤ ਪਿਆਰੇ ਪਿਆਰੇ ਡਿਜ਼ਾਈਨਿੰਗ ਆ। ਚਾਹੇ ਤੁਸੀਂ ਸ਼ਾਰਟ ਕੁੜਤਾ ਲੈ ਜਾਓ, ਚਾਹੇ ਤੁਸੀਂ ਲੌਂਗ ਕੁੜਤਾ ਲੈ ਜਾਓ, ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਿੰਗ ਤੁਹਾਨੂੰ ਮਿਲ ਜਾਣਗੇ।
ਆਹ ਦੇਖੋ ਪਾਕਿਸਤਾਨੀ ਬੜਾ ਸੋਹਣਾ ਇੱਥੇ ਵਰਕ ਹੋਇਆ ਪਿਆ। ਨਾ ਇਹ 1200 ਦਾ, ਨਾ ਇਹ 1500 ਦਾ, ਸਿਰਫ 600 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਹਰ ਕਿਸੇ ਦੇ ਉੱਤੇ ਟੈਗ ਲੱਗੇ ਆ, ਰੇਟ ਲੱਗੇ ਆ।
ਆਹ ਤੁਸੀਂ ਚੈੱਕ ਕਰ ਸਕਦੇ ਆ ਫਲੋਰਲ ਡਿਜ਼ਾਈਨ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ। ਜਿਹਦਾ ਬਾਜ਼ਾਰ 1000, 1200, 1500 ਤੋਂ ਕੋਈ ਘੱਟ ਰੇਟ ਨਹੀਂ ਦਿੰਦਾ, ਆਪਣੇ ਕੋਲ ਸਿਰਫ ਵੱਡੇ ਡਿਪੂ ਰੇਟ ਹੈਗਾ 400 ਤੇ 88 ਰੁਪਏ ਦੇ ਵਿੱਚ।
ਦੇਖੋ ਜੀ, ਸਾਡੇ ਕੋਲ ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ ਡਾਰਕ ਕਲਰ ਲੈ ਲਓ, ਤੁਸੀਂ ਲਾਈਟ ਕਲਰ ਲੈ ਜਾਓ, ਤੁਸੀਂ ਸਕਿਨੀ ਲੈ ਜਾਓ, ਤੁਸੀਂ ਬੂਟ ਕੱਟ ਲੈ ਜਾਓ, ਹਰ ਤਰ੍ਹਾਂ ਦੀ ਤੁਹਾਨੂੰ ਇੱਥੋਂ ਜੀਨ ਦੀ ਪੈਂਟ ਮਿਲ ਜਾਣੀ ਆ। ਰੇਟ ਕੀ ਆ? ਜਿਹੜੇ ਬਾਜ਼ਾਰ 'ਚ 2-2000 ਰੁਪਏ ਦੀ ਪੈਂਟ, ਇੱਥੇ ਤੁਹਾਨੂੰ 800-900 ਰੁਪਏ ਦੀ।
ਪਲਾਜ਼ੋ ਦੇ ਨਾਲ ਦੇਖੋ ਥ੍ਰੈਡ ਵਰਕ ਕੀਤਾ ਹੋਇਆ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਔਰ ਸਾਈਜ਼ ਤੁਹਾਨੂੰ ਹਰੇਕ ਤਰ੍ਹਾਂ ਦੇ ਮਿਲ ਜਾਣਗੇ। ਤੁਹਾਨੂੰ ਕਲਰ ਡਿਜ਼ਾਈਨਿੰਗ ਚੈੱਕ ਕਰੋ, ਉਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਕਲਰ ਆ ਗਏ। ਆਹ ਲਓ ਜੀ, ਕਲਰ ਤੁਸੀਂ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ, ਸਾਈਜ਼ ਤੁਹਾਡੀ ਚੁਆਇਸ ਦੇ ਅਕੋਰਡਿੰਗ, ਡਿਜ਼ਾਈਨ ਤੁਹਾਡੀ ਚੁਆਇਸ ਦੇ ਅਕੋਰਡਿੰਗ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਚੱਕ ਕੇ ਲੈ ਕੇ ਜਾ ਸਕਦੇ ਆ।
ਸੋ ਆਹ ਦੇਖੋ ਜੀ ਪਲਾਜੋ ਸੂਟ, ਜਿਨ੍ਹਾਂ ਨੇ ਸੂਟ ਨਹੀਂ ਪਾਉਣੇ, ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਤੁਹਾਡੇ ਲਈ ਅਸੀਂ ਰੈਡੀਮੇਡ ਪਲਾਜੋ ਸੂਟ ਲੈ ਕੇ ਆਏ ਆ। ਬਾਜ਼ਾਰ ਦੇ ਵਿੱਚ ਜਿੰਨੀ ਸਿਲਾਈ ਦਿੰਦੇ ਨਾ ਤੁਸੀਂ, ਉਨੇ ਦੇ ਵਿੱਚ ਰੈਡੀਮੇਡ ਸਟਿਚ ਕੀਤਾ ਅਸੀਂ ਤੁਹਾਨੂੰ ਪਲਾਜੋ ਸੂਟ ਦੇ ਦੇਣਾ। ਕਲਰ ਬੜੇ ਸੋਹਣੇ ਆ, ਵੈਰਾਈਟੀਆਂ ਬੜੀਆਂ ਸੋਹਣੀਆਂ। ਕਾਟਨ ਦੇ ਚ ਲੈ ਜਾਓ ਚਾਹੇ ਤੁਸੀਂ, ਹਰ ਕੱਪੜੇ ਦੇ ਉੱਤੇ ਤੁਹਾਨੂੰ ਦਵਾਂਗੇ। ਦੇਖੋ ਬਲੈਕ ਦੇ ਵਿੱਚ, ਬਲੈਕ ਕਲਰ ਹਰ ਕੁੜੀ ਨੂੰ ਪਸੰਦ ਹੁੰਦਾ। ਇਹਦੇ ਵਿੱਚ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਮੀਡੀਅਮ, ਐਕਸਲ, ਡਬਲ ਐਕਸਲ, large, ਹਰ ਤਰ੍ਹਾਂ ਦੇ ਤੁਹਾਨੂੰ ਕਲਰ ਪਲਾਜੋ ਸੂਟ ਤਾਂ ਮਿਲ ਜਾਣੇ ਆ। ਤੁਸੀਂ ਲੈਣੇ ਆ ਲੋਅਰ, ਲੋਅਰ ਦੇ ਵਿੱਚ ਵੀ ਦੇਖੋ ਹਰ ਤਰ੍ਹਾਂ ਦੀ ਵੈਰਾਈਟੀ, ਕੱਪੜਾ ਵੀ ਚੰਗਾ ਹੈਗਾ, ਰੇਟ ਵੀ ਘੱਟ ਹੈਗੇ ਆ। ਤੁਸੀਂ ਚਾਹੇ ਲੋਅਰ ਲੈਣੇ ਆ, ਤੁਸੀਂ ਜੋਗਰ ਲੈਣੇ ਆ, ਤੁਸੀਂ ਜੈਗੀਆਂ ਲੈਣੀਆਂ, ਲੈਗੀਆਂ ਲੈਣੀਆਂ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਆਹ ਚੈੱਕ ਕਰੋ ਤੁਸੀਂ ਇੱਧਰ ਨਾਈਟ ਸੂਟ ਦੇਖੋ ਕਿੰਨੇ ਸੋਹਣੇ ਸੋਹਣੇ ਸਾਈਜ਼ ਤੇ ਕਿੰਨੇ ਸੋਹਣੇ ਸੋਹਣੇ ਕਲਰ ਨਾਲ, ਟਰਾਊਜ਼ਰ ਦੇ ਨਾਲ ਬਹੁਤ ਸੋਹਣੇ ਆਰਟੀਕਲ ਆ ਚੁੱਕੇ ਤੇ ਕਲਰ ਤੁਹਾਡੀ ਚੁਆਇਸ ਦੇ ਅਕੋਰਡਿੰਗ, ਡਿਜ਼ਾਈਨ ਤੁਹਾਡੇ ਚੋਇਸ ਦੇ ਅਕੋਰਡਿੰਗ ਔਰ ਸਾਈਜ਼ ਜਿਹੜਾ ਤੁਸੀਂ ਕਹੋਗੇ, ਤੁਹਾਨੂੰ ਹਰੇਕ ਤਰ੍ਹਾਂ ਤੁਹਾਨੂੰ ਸਾਈਜ਼ ਮਿਲੂਗਾ ਇਹਦੇ 'ਚ। ਤੁਸੀਂ ਕਲਰ ਡਿਜ਼ਾਈਨਿੰਗ ਚੈੱਕ ਕਰੋ। Wada Depot ਇਹ ਨਾਮ ਹੀ ਨਹੀਂ, ਦੁਆਬੇ ਏਰੀਆ ਦਾ ਬ੍ਰਾਂਡ ਆ। ਬ੍ਰਾਂਡ ਤੁਹਾਨੂੰ ਇੱਕ ਛੱਤ ਥੱਲੇ ਸਾਰੀ ਵੈਰਾਈਟੀ ਮਿਲੂਗੀ। ਜਿੱਦਾਂ ਹੀ ਤੁਸੀਂ ਕਹੋਗੇ, ਜਿੱਦਾਂ ਤੁਹਾਨੂੰ ਸਾਈਜ਼ ਚਾਹੀਦੇ, ਹਰੇਕ ਤਰ੍ਹਾਂ ਤੁਹਾਨੂੰ ਸਾਈਜ਼ ਮਿਲੂਗਾ, ਹਰੇਕ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਇੱਥੇ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਦੇਖੋ, ਪੂਰਾ ਹੈਂਗਿੰਗ ਹੋਈ ਪਈ ਆ। ਤੁਸੀਂ ਕੋਈ ਵੀ ਚੀਜ਼ ਚੱਕੋ, ਉਹਨੂੰ ਤੁਸੀਂ ਸਿਲੈਕਟ ਕਰ ਲਓ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਤੁਸੀਂ ਲੈ ਜਾਓ। ਉਸ ਤੋਂ ਬਾਅਦ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਇਹਦੇ ਉੱਤੇ ਰੇਟ ਟੈਗ ਲੱਗੇ ਆ, ਤੁਸੀਂ ਆਪਣੇ ਬਜਟ ਦੇ ਅਨੁਸਾਰ ਚੀਜ਼ ਇੱਥੋਂ ਲੈ ਕੇ ਜਾ ਸਕਦੇ ਆ। ਸਾਈਜ਼ ਸਾਰੇ ਲੱਗੇ ਹੋਏ ਆ। ਆ ਦੇਖੋ, ਜਿਵੇਂ ਤੁਸੀਂ ਆਹ ਚੈੱਕ ਕੀਤਾ, ਤੁਹਾਨੂੰ ਪਸੰਦ ਆ ਗਿਆ, ਇਹਦੇ ਉੱਤੇ ਲੱਗੇ ਹੋਏ ਆ ਰੇਟ ਟੈਗ 695 ਰੁਪਏ। ਇਦਾਂ ਤੁਸੀਂ ਆਪਣੇ ਆਪ ਸੈਲਫ ਸਰਵਿਸ, ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੇ ਵਿੱਚ ਵੱਡੇ ਵੱਡੇ ਸਟੋਰਾਂ 'ਚ ਹੁੰਦਾ, ਉਦਾਂ ਦੀ ਸਰਵਿਸ ਤੁਹਾਨੂੰ ਇੱਥੋਂ ਮਿਲ ਜਾਣੀ ਆ। ਸੋ ਭਾਈ, ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਬਾਹਰਲੀਆਂ ਕੰਟਰੀਆਂ 'ਚ, ਉਹ ਵੀ ਸਰਵਿਸ ਦਿੰਦੇ ਹੋ?
ਭਾਜੀ, ਸਾਡੇ ਕੋਲ ਏ ਕਲਾਸ ਸਰਵਿਸਾਂ ਹੁੰਦੀਆਂ ਵਾ। ਬਾਕੀ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੁਸੀਂ contact ਕਰ ਸਕਦੇ ਆ। ਸਾਡੇ ਕੋਲ ਵੱਖਰੇ ਵੱਖਰੇ ਟੀਮਾਂ ਹੈਗੇ। ਤੁਸੀਂ ਇੰਟਰਨੈਸ਼ਨਲ ਕਰਾਉਣੀ ਆ, ਡੋਮੈਸਟਿਕ ਕਰਾਉਣੀ ਆ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਸਾਨੂੰ ਸਰਵਿਸ ਸਾਡੇ ਕੋਲ ਮਿਲ ਜਾਊਗੀ, ਪ੍ਰੋਵਾਈਡ ਦਿੱਤੀ ਜਾਊਗੀ।
ਦੇਖੋ, ਕੁੜੀਆਂ ਲਈ ਵੈਰਾਈਟੀ ਦੇਖ ਲਈ ਆ, ਮੁੰਡਿਆਂ ਲਈ ਵੀ ਅੱਜ ਵੱਡਾ ਤੋਹਫਾ ਇੱਕ ਜਾਂਦੇ ਜਾਂਦੇ ਦੇ ਜਾਂਦੇ ਆ। ਜਿਹੜੀਆਂ 5-500 ਦੀਆਂ ਟੀ-ਸ਼ਰਟਾਂ ਦੇਖੋ, ਇੱਥੇ 199 ਰੁਪਏ 'ਚ, 199 ਰੁਪਏ ਦੇ ਵਿੱਚ ਟੀ-ਸ਼ਰਟ ਦੇਣੀ ਆ। ਨਾ ਕੋਈ ਦੇ ਸਕਦਾ, ਨਾ ਕਿਤੋਂ ਦੇ ਹੋਣੇ ਆ। ਤੁਸੀਂ ਦੇਖ ਲਓ ਲੋਗੋ ਸ਼ੋਗੋ ਜਿਹਾ ਵੀ, ਸਿਰਫ 199 ਚ ਹੰਡਣ ਸਾਰ ਵਾਲੀਆਂ ਟੀ-ਸ਼ਰਟਾਂ, ਵੈਰਾਈਟੀਆਂ ਬਹੁਤ ਆ ਚੁੱਕੀਆਂ, ਸਾਈਜ਼ ਸਾਰੇ ਆ। ਛੇਤੀ ਛੇਤੀ ਆ ਜਾਓ, ਜਿਹੜਾ ਪਹਿਲਾਂ ਆ ਗਿਆ ਲੈ ਗਿਆ। ਸਿਰਫ 199 ਚ ਆ। ਦੇਖੋ, ਬੈਕ ਚੈੱਕ ਕਰ ਲਓ, ਆਹ ਤੁਸੀਂ ਫਰੰਟ ਚੈੱਕ ਕਰ ਲਓ। ਚੈਲੰਜ ਆ ਜੇ ਕੋਈ ਤੁਹਾਨੂੰ ਕੋਈ ਵੀ ਪੂਰੇ ਇੰਡੀਆ 'ਚ ਰੇਟ ਦੇ ਜਵੇ। ਸੋ ਛੇਤੀ ਆ ਜਾਓ, Wada Depot ਆਜ਼ਾਦ ਚੌਂਕ Banga. ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਤਾਂ ਕਾਲ ਕਰ ਸਕਦੇ ਆ।